ਇਹ ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਦੀਆਂ ਨੇ। ਇੱਥੇ BJP ਉਮੀਦਵਾਰ Anita Som Parkash ਦਾ ਕਿਸਾਨਾਂ ਨੇ ਵਿਰੋਧ ਕੀਤਾ ਹੈ। ਕਿਸਾਨਾਂ ਨੇ ਜਿੱਥੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ, ਉੱਥੇ ਹੀ BJP ਉਮੀਦਵਾਰ ਨੂੰ ਕਾਲੀਆਂ ਝੰਡੀਆਂ ਵਿਖਾਈਆਂ। ਹਾਲਾਂਕਿ Anita Som Parkash ਨੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਵੀ ਕੋਸ਼ਿਸ਼ ਕੀਤੀ।
ਕਰੋ ਗੱਲ।
ਕੋਈ ਦਬਕਾ ਤੇ ਮਾਰਿਆ ਹੀ ਨਹੀਂ ਭਰਾਵਾ ਤੈਨੂੰ। ਮੈਂ ਕਿਹਾ ਤੈਨੂੰ ਦਬਕਾ ਮਾਰਿਆ ਹੀ ਨਹੀਂਗਾ।
ਅਸੀਂ ਤਾਂ ਕਹਿੰਦੇ ਗੱਲ ਕਰੋ, ਗੱਲ।
ਅਸੀਂ ਕਿਹਾ ਵੀ ਗੱਲ ਕਰੋ।
ਤੁਹਾਡੀ ਸਰਕਾਰ ਨੇ ਸਾਡਾ 700 ਕਿਸਾਨ ਕਿਉਂ ਮਾਰਿਆ ਜੀ? ਸਾਨੂੰ ਜਵਾਬ ਦਿਓ।
ਦੇਖੋ, ਸਰਕਾਰ ਕੇ ਬੰਦਾ ਕੋਈ ਕਿਸੇ ਨੂੰ ਮਾਰ ਸਕਦਾ?
ਕਿਹਨ ਮਾਰਿਆ ਜੀ? ਪਾਕਿਸਤਾਨ ਚੋਂ ਆ ਕੇ ਮਾਰ ਗਿਆ?
ਨਹੀਂ, ਕਿਸੇ ਨੇ ਮਾਰਿਆ।
ਹੁਣ ਸ਼ੁਭਕਰਨ ਮਾਰਿਆ ਜੀ, ਹੁਣ ਉਹ ਵੀ ਪਾਕਿਸਤਾਨ ਚੋਂ ਮਾਰ ਗਿਆ।
ਉਹਦਾ ਕੇਸ ਹੈ ਉਧਰ ਹਰਿਆਣੇ, ਇੱਧਰ ਕੋਰਟ ਦੇ।
ਕਿਸੇ ਦਾ ਬਣਿਆ ਹੀ ਕੁਛ ਨਹੀਂ ਜੀ, ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ।
ਇਹ ਤੁਸੀਂ ਕੋਰਟ ਅੱਗੇ ਧਰਨਾ ਲਗਾ ਸਕਦੇ।
ਲਖੀਮਪੁਰ
ਲਖੀਮਪੁਰ ਖੀਰੀ ਦਾ ਕੀ ਹੋਇਆ ਜੀ?
ਇਹ ਕੋਰਟ ਦਾ ਫੈਸਲਾ ਹੈ, ਕੋਰਟ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, BJP ਦੇ ਚਮਚੇ ਮੁਰਦਾਬਾਦ, BJP ਦੇ ਚਮਚੇ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! BJP ਸਰਕਾਰ ਮੁਰਦਾਬਾਦ! BJP ਸਰਕਾਰ ਮੁਰਦਾਬਾਦ! ਸੋਮ ਪ੍ਰਕਾਸ਼ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! BJP ਦੇ ਚਮਚੇ ਮੁਰਦਾਬਾਦ! BJP ਦੇ ਚਮਚੇ ਮੁਰਦਾਬਾਦ! BJP ਸਰਕਾਰ ਮੁਰਦਾਬਾਦ! BJP ਸਰਕਾਰ ਮੁਰਦਾਬਾਦ! ਸ਼ੁਭਕਰਨ ਨੂੰ ਗੋਲੀਆਂ ਮਾਰਨ ਵਾਲੀ ਕਾਤਲ ਸਰਕਾਰ ਮੁਰਦਾਬਾਦ! BJP ਸਰਕਾਰ ਮੁਰਦਾਬਾਦ!
ਰਾਜੇਵਾਲ ਦੇ ਅਸੀਂ ਸਾਰੇ ਇੱਥੇ ਅਹੁਦੇਦਾਰ ਇਕੱਠੇ ਹੋਏ ਆ ਜੀ। ਸਾਨੂੰ ਅੱਜ ਪਤਾ ਲੱਗਾ ਸੀ ਕਿ BJP ਦੇ ਕੈਂਡੀਡੇਟ ਅੱਜ ਸ਼ਾਮ 84 ਦੇ ਵਿੱਚ ਆ ਰਹੇ ਆ, ਤੇ ਇਸ ਕਰਕੇ ਅਸੀਂ ਕਿਸਾਨ ਵੀਰ ਇੱਥੇ ਇਕੱਠੇ ਹੋਏ ਆ। ਅਸੀਂ ਕੁਛ ਸਾਡੇ 10 ਸਵਾਲ ਸੀਗੇ, ਉਹ ਕਰਨੇ ਚਾਹੁੰਦੇ ਸੀ, ਪਰ ਪ੍ਰਸ਼ਾਸਨ ਸਾਨੂੰ ਗਾਂਹ ਨਹੀਂ ਜਾਣ ਦੇਣ ਰਿਹਾ। ਸਾਡੇ ਕੋਈ ਸਵਾਲ ਸੀਗੇ ਵੀ ਸਾਡਾ ਜਿਹੜਾ 700 ਕਿਸਾਨ ਸ਼ਹੀਦ ਕੀਤਾ, ਸਾਡਾ 800 ਟਰੈਕਟਰ ਤੋੜਿਆ ਦਿੱਲੀ ਦੀ ਰਾਜਧਾਨੀ ਦੇ ਵਿੱਚ ਜਾਣ ਤੋਂ, ਬੜੇ ਬੜੇ ਸੂਏ ਲਾਇਓ ਆ, ਸਾਡਾ ਨੌਜਵਾਨ ਸ਼ਹੀਦ ਕੀਤਾ। ਇੱਦਾਂ ਦੇ ਸਾਡੇ ਕਈ ਸਵਾਲ ਸੀਗੇ, ਪਰ ਸਾਨੂੰ ਪ੍ਰਸ਼ਾਸਨ ਅੱਗੇ ਨਹੀਂ ਦੇਣ ਜਾ ਰਿਹਾ।